ਸਮਰਾਲਾ ਸ਼ਹਿਰ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦ ਇੱਕ food safety testing van Samrala ਸ਼ਹਿਰ ਵਿੱਚ ਪਹੁੰਚੀ ਤਾਂ ਉਸ ਵੱਲੋਂ ਦੁਕਾਨਦਾਰਾਂ ਦੇ ਸੈਂਪਲ ਭਰਨੇ ਸ਼ੁਰੂ ਕੀਤੇ, ਲੇਕਿਨ ਪਰ ਉਸ ਤੋਂ ਪਹਿਲਾਂ ਹੀ ਜਿਹੜੇ ਦੁਕਾਨਦਾਰ ਸੀ, ਦੁਕਾਨਾਂ ਦੇ ਸ਼ਟਰ ਸਿੱਟ ਕੇ ਉੱਥੋਂ ਫਰਾਰ ਹੋ ਗਏ। ਫੂਡ ਸੇਫਟੀ ਵਿਭਾਗ ਨੇ ਦੁੱਧ, ਕਰਿਆਨਾ, ਕਨਫੈਕਸ਼ਨਰੀ ਅਤੇ ਹੋਰ ਦੁਕਾਨਾਂ ਦੇ ਸੈਂਪਲ ਭਰਨੇ ਸਨ, ਪਰ ਦੁਕਾਨਦਾਰ ਇੱਕ ਦੂਜੇ ਨੂੰ ਦੇਖ ਕੇ ਉੱਥੋਂ ਫਰਾਰ ਹੁੰਦੇ ਗਏ।
ਮੈਡਮ, ਮੈਂ ਤੁਹਾਡੀ ਵੈਨ ਤੇ ਸਮਰਾਲਾ ਆਈ ਹੈ, ਬਾਜ਼ਾਰ ਬੰਦ ਹੋ ਗਏ, ਕਿਸ ਪਰਪਸ ਲਈ ਆਏ ਸੀ?
ਸਰ, ਅਸੀਂ ਅਵੇਅਰਨੈਸ ਲਈ ਆਏ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਉਹ ਜੋ ਖਾਂਦੇ ਆ, ਫਿਰ ਉਹਦੇ ਵਿੱਚ ਵੀ ਜੋ ਮਿਲਾਵਟ ਵਗੈਰਾ ਵਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਬਟ ਉਹ ਪਹਿਲਾਂ ਹੀ ਦੁਕਾਨਾਂ ਬੰਦ ਕਰ ਦਿੰਦੇ ਆ।
ਮੈਡਮ, ਡਰ ਦਾ ਕੋਈ ਕਾਰਨ ਹੁੰਦਾ, ਜਿਵੇਂ ਆਉਂਦੇ ਨੇ ਅਵੇਅਰਨੈਸ ਲਈ ਤੁਸੀਂ ਆਏ ਹੋ, ਤੁਸੀਂ ਕਹਿ ਰਹੇ ਹੋ, ਤੇ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਅਰਨੈਸ ਲਈ ਆਏ ਨੇ?
ਹਾਂਜੀ। ਜੇ ਹੁਣ ਸਰ ਦੁਕਾਨਾਂ ਖੋਲ੍ਹਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਹਦੇ ਲਈ ਆਏ ਹਾਂ, ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਲਈ ਆਏ, ਤਾਂ ਉਹ ਦੁਕਾਨਾਂ ਬੰਦ ਕਰ ਜਾਂਦੇ ਆ।
ਮੈਡਮ, ਹੁਣ ਤੱਕ ਕੋਈ ਸੈਂਪਲਿੰਗ ਕੀਤੀ ਹੈ ਤੁਹਾਡੇ ਵੱਲੋਂ?
ਕਿਸੇ ਦੁਕਾਨ ਤੇ ਵਿਜ਼ਿਟ ਕਰਕੇ ਆਏ ਹੋ?
ਅਵੇਅਰਨੈਸ ਕੀਤੀ ਹੈ, ਅਵੇਅਰਨੈਸ ਕੀਤੀ ਗਈ ਹੈ।
ਕਿੰਨੀ ਜਗ੍ਹਾ ਤੇ ਰੁਕੇ ਹੋ?
ਦੋ ਤਿੰਨ ਜਗ੍ਹਾ 'ਤੇ।
ਦੋ ਤਿੰਨ ਜਗ੍ਹਾ ਤੇ?
ਹਾਂਜੀ।
ਉੱਥੇ ਕੋਈ ਸੈਂਪਲਿੰਗ ਤਾਂ ਨਹੀਂ ਹੋਈ ਮੈਮ?
ਨਹੀਂ, ਸੈਂਪਲਿੰਗ ਕੀਤੀ, ਕੁਆਲਿਟੀ 'ਚ ਕੀਤਾ ਆ।
ਕੁਆਲਿਟੀ 'ਚ?
ਹਾਂਜੀ।
ਤੇ ਕੁਆਲਿਟੀ ਠੀਕ ਆਈ ਹੈ?
ਹਾਂਜੀ, ਕੁਆਲਿਟੀ ਸਹੀ ਹੈ।
ਹੈ ਕਿਵੇਂ?
ਤੇ ਮੈਮ, ਜਿਵੇਂ ਹੁਣ ਸ਼ਹਿਰ ਦੇ ਵਿੱਚ ਆਏ ਹੋ, ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਇਹੀ ਅਪੀਲ ਆ ਵੀ ਇਹ ਦੁਕਾਨਾਂ ਤੁਸੀਂ ਖੋਲ੍ਹ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਖਾਣ ਪੀਣ ਸੰਬੰਧੀ। ਸਾਫ਼ ਸੁਥਰਾ ਸਮਾਨ ਰੱਖਣ, ਐਕਸਪਾਇਰੀ ਚੀਜ਼ਾਂ ਲਈ, ਜੋ ਐਕਸਪਾਇਰ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ, ਉਹਦੇ ਬਾਰੇ ਸਾਰਾ ਮਤਲਬ ਸਾਰਾ ਅਸੀਂ ਇੰਸਟਰਕਸ਼ਨ ਦਿੰਦੇ ਹਾਂ ਉਹਨਾਂ ਨੂੰ, ਉਹ ਫੋਲੋ ਕਰਨ। ਜੇ ਉਹ ਦੁਕਾਨਾਂ ਖੋਲ੍ਹਣਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ।
ਮੈਨੂੰ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ, ਖੁੱਲ੍ਹੇਆਮ ਵਿਕਦੇ ਨੇ।
ਹਾਂਜੀ।
ਉਹਨਾਂ ਦੇ ਨਕੇਲ ਕਿਵੇਂ ਕੱਸੋਗੇ?
ਨਹੀਂ, ਮਤਲਬ ਉਹ ਇੱਦਾਂ ਖੁੱਲ੍ਹੀਆਂ ਚੀਜ਼ਾਂ ਨਹੀਂ ਨਾ ਸੇਲ ਕਰ ਸਕਦੇ, ਐਕਸਪਾਇਰੀ ਤਾਂ ਉਹ 'ਤੇ ਲਿਖਿਆ ਹੁੰਦਾ ਵਾ।
ਹਾਂਜੀ।
ਅਤੇ ਉਹ ਬਾਕੀ ਜਨਤਾ ਨੂੰ ਵੀ ਅਪੀਲ ਆ ਵੀ ਉਹ ਜੋ ਵੀ ਚੀਜ਼ ਖਰੀਦਦੇ ਆ, ਦੇਖ ਕੇ ਖਰੀਦਣ, ਕੋਈ ਵੀ ਐਕਸਪਾਇਰੀ ਚੀਜ਼ ਨਾ ਖਰੀਦਣ, ਪਹਿਲਾਂ ਉਹਦੀ ਡੇਟ ਦੇਖਣ ਤਾਂ ਲੈਣ ਉਹ ਚੀਜ਼।
ਫੂਡ ਸੇਫਟੀ ਅਫਸਰ ਅਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਅਸੀਂ ਲੋਕਾਂ ਨੂੰ ਚੰਗੇ ਕੁਆਲਿਟੀ ਦਾ ਸਮਾਨ ਖਾਣ ਦੇ ਲਈ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਵੈਨ ਸਮਰਾਲਾ ਲੈ ਕੇ ਆਏ ਹਾਂ, ਪਰ ਜਦੋਂ ਅਸੀਂ ਇਹ ਵੈਨ ਸਮਰਾਲਾ ਵਿੱਚ ਲੈ ਕੇ ਆਏ ਤਾਂ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰ ਗਏ। ਅਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਲੋਕਾਂ ਨੂੰ ਜਾਗਰੂਕਤਾ ਤਾਂ ਹੀ ਮਿਲੇਗੀ ਜੇਕਰ ਦੁਕਾਨਦਾਰ ਸਾਡਾ ਸਹਿਯੋਗ ਕਰਨਗੇ। ਐਕਸਪਾਇਰੀ ਹੋਇਆ ਸਮਾਨ ਦੁਕਾਨਦਾਰਾਂ ਨੂੰ ਨਹੀਂ ਵੇਚਣਾ ਚਾਹੀਦਾ ਅਤੇ ਜਿਹੜਾ ਸਮਾਨ ਵੇਚਣਾ ਚਾਹੀਦਾ ਉਹ ਚੰਗੀ ਕੁਆਲਿਟੀ ਦਾ ਵੇਚਣ। Bureau report, daily public news.